ਤਾਂ ਕਿਸਾਨਾਂ ਨੂੰ ਤੁਹਾਨੂੰ ਕੀ ਲੱਗਦਾ ਕਿ ਬਹੁਤ ਲੇਟ ਨਹੀਂ ਹੈਗਾ ਜੀ?
ਡੱਲੇਵਾਲ ਸਾਹਿਬ ਨੂੰ ਅੱਜ ਗਲੂਕੋਜ਼ ਉਹਨਾਂ ਨੇ ਸ਼ੁਰੂ ਕੀਤਾ।
ਆ ਦੇਖੋ, ਮੈਂ ਸਮਝਦਾ ਚੌਦਾਂ ਫਰਵਰੀ ਜਿਹੜੀ ਆ ਉਹਦੇ ਵਿੱਚ ਅਜੇ ਲਗਭਗ ਪੱਚੀ ਤੀਹ ਦਿਨ ਦਾ ਸਮਾਂ ਪਿਆਗਾ। ਸੋ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ, ਉਹਨਾਂ ਦੀ ਜ਼ਿੰਦਗੀ ਜਿਹੜੀ ਆ ਪੰਜਾਬ ਲਈ, ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇਸ਼ ਦੇ ਕਿਸਾਨਾਂ ਲਈ ਬਹੁਤ ਹੀ ਕੀਮਤੀ ਆ। ਸੋ ਤੁਰੰਤ ਜਿਹੜੀ ਗੱਲਬਾਤ ਆ ਉਹ ਸ਼ੁਰੂ ਕਰਨੀ ਚਾਹੀਦੀ ਆ, ਐਡੀ ਲੰਬੀ ਡਿਲੇ ਨਹੀਂ ਕਰਨੀ ਚਾਹੀਦੀ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੀਏ। ਅਸੀਂ ਤਾਂ ਪਹਿਲਾਂ ਹੀ ਪਹਿਲਾਂ ਵੀ ਅਸੀਂ ਤਾਂ ਤਿਆਰ ਸੀਗੇ, ਅਸੀਂ ਤਾਂ ਲਗਾਤਾਰ ਅਸੀਂ ਇਹੀ ਗੱਲ ਦਾ ਜ਼ੋਰ ਕੇਂਦਰ ਸਰਕਾਰ ਤੇ ਪਾ ਰਹੇ ਹਾਂ ਕਿ ਇਸ ਮਾਮਲੇ ਦਾ ਹੱਲ ਕੀਤਾ ਜਾਵੇ ਤਾਂ ਕਿ ਕਿਸਾਨ ਜਿਹੜੇ ਨੇਗੇ ਉਹ ਆਪਣਾ ਪੁਰਅਮਨ ਜਿਹੜਾ ਸੰਘਰਸ਼ ਚੱਲ ਰਿਹਾ ਉਹਨੂੰ ਸਮਾਪਤ ਕਰਨ।
ਚੀਮਾ ਸਾਹਿਬ, ਪੰਜਾਬ ਦੀ ਖੇਤੀਬਾੜੀ ਪਾਲਿਸੀ ਹੈ ਜਿਹੜੀ, ਉਹ ਵੀ ਬੜੀ ਲੰਮੇ ਸਮੇਂ ਤੋਂ ਖਰੜਾ ਲਟਕ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਦੀ ਖੇਤੀਬਾੜੀ ਨੀਤੀ ਨੂੰ ਲੈ ਕੇ ਅਸੀਂ ਖਰੜਾ ਤਿਆਰ ਕਰਕੇ ਜਿੰਨੀਆਂ ਕਿਸਾਨ ਜਥੇਬੰਦੀਆਂ ਸੀਗੀਆਂ, ਕਿਉਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਕਿਹਾ ਸੀਗਾ ਕਿ ਮਾਹਰਾਂ ਦੇ ਨਾਲ, ਵਿਦਵਾਨਾਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਉਹ ਖਰੜਾ ਨੀਤੀ ਜਿਹੜੀ ਆ ਸਾਡੇ ਨਾਲ ਸ਼ੇਅਰ ਕੀਤੀ ਜਾਵੇ, ਅਸੀਂ ਆਪਣੇ ਕਮੈਂਟ ਦੇਵਾਂਗੇ। ਸੋ ਖਰੜਾ ਨੀਤੀ ਜਿਹੜੀ ਆ ਸਭ ਨਾਲ ਸ਼ੇਅਰ ਕੀਤੀ ਹੈਗੀ, ਅਸੀਂ ਉਹਨਾਂ ਤੋਂ ਕਮੈਂਟ ਕਾਫੀ ਸਾਰਿਆਂ ਦੇ ਆ ਗਏ, ਬਹੁਤ ਸਾਰੇ ਦੇ ਆ ਰਹੇ ਨੇ। ਜਦੋਂ ਸਾਰੇ ਕਮੈਂਟ ਆ ਗਏ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਲਾਗੂ ਕੀਤੀ ਜਾਊਗੀ।
ਚੀਮਾ ਸਾਹਿਬ, ਚੰਡੀ ਚੰਡੀਗੜ੍ਹ ਚ
ਇੱਕ ਸੜਕੀ ਹਾਦਸੇ ਦੇ ਵਿੱਚ ਯਾਨੀ ਕਿ ਪੰਜ ਕਿਸਾਨ ਪੰਜ ਕਿਸਾਨਾਂ ਦੀ ਮੌਤ ਹੋਈ ਹੈਗੀ ਆ ਸੜਕ।
ਹਾਂਜੀ, ਹਜੇ ਉਹ ਜਦੋਂ ਆ ਗਈ ਮੰਗ, ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਜਿਸ ਤਰ੍ਹਾਂ ਕਹਿਣਗੇ ਉਹ ਧਿਆਨ ਦੇਵਾਂਗੇ।
ਚੀਮਾ ਸਾਹਿਬ, ਚੰਡੀ
ਦੇਖੋ, ਕੇਂਦਰ ਸਰਕਾਰ ਲਗਾਤਾਰ ਪੰਜਾਬੀਆਂ ਦੇ ਨਾਲ ਧੋਖਾ ਕਰ ਰਹੀ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਨਫ਼ਰਤ ਨਾਲ ਦੀ ਅੱਖ ਨਾਲ ਦੇਖਦੀ ਆ। ਕਦੇ ਸੈਨੇਟ ਦੀਆਂ ਸੀਟਾਂ ਦਾ ਘਟਾ ਦਿੱਤਾ ਜਾਣਾ, ਪੰਜਾਬ ਜਿਹੜੀ ਯੂਨੀਵਰਸਿਟੀ ਆ ਚੰਡੀਗੜ੍ਹ ਦੀ, ਉਹਦੇ ਸੈਨੇਟ ਦੀ ਚੋਣ ਹੁੰਦੀ ਸੀ, ਉਹਦੀਆਂ ਸੀਟਾਂ ਖਤ ਪਹਿਲਾਂ ਖਤਮ ਕੀਤਾ, ਹੁਣ ਘਟਾਉਣ ਦਾ ਯਤਨ ਹੋ ਰਿਹਾ। ਫਿਰ ਚੀਫ ਸੈਕਟਰੀ ਦੀ ਪੋਸਟ ਦੀ ਸਥਾਪਨਾ, ਇਹ ਲਗਾਤਾਰ ਕਦੇ ਬੀਬੀਐਮ ਦੀਆਂ ਪੋਸਟਾਂ ਦਾ ਘਟਾਉਣਾ, ਕਦੇ ਹਰਿਆਣੇ ਨੂੰ ਜਿਹੜੀ ਆ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਅਲਾਟ ਕਰਨੀ, ਇਹ ਸਾਰੇ ਹਮਲੇ ਜਿਹੜੇ ਨੇਗੇ ਕੇਂਦਰ ਸਰਕਾਰ ਸੋਚ ਸਮਝ ਕੇ ਪੰਜਾਬ ਤੇ ਕਰ ਰਿਹਾ ਤਾਂ ਕਿ ਪੰਜਾਬ ਦਾ ਹੱਕ ਜਿਹੜਾ ਹੈਗਾ ਚੰਡੀਗੜ੍ਹ ਤੇ ਉਹਨੂੰ ਘਟਾਇਆ ਜਾਵੇ।
ਜਿਹੜੇ ਕੈਂਸਰ।
ਚੀਮਾ ਸਾਹਿਬ, ਵਿਰੋਧੀ ਪਾਰਟੀਆਂ ਦਾ ਕਹਿਣਾ ਕਿ ਆਪ ਸਰਕਾਰ ਕਰਜ਼ੇ ਤੇ ਚੱਲ ਰਹੀ ਹੈ ਤੇ ਕ- ਖਜ਼ਾਨੇ ਦਾ ਕੀ ਹਾਲ ਹੈ ਤੇ ਕ- ਔਰਤਾਂ ਨੂੰ ਜਿਹੜਾ ਲਾਰਾ ਲਾਇਆ ਗਿਆ ਸੀਗਾ ਇੱਕ ਹਜ਼ਾਰ ਰੁਪਏ ਮਹੀਨੇ ਦਾ, ਉਹ ਕਦੋਂ ਕਦੋਂ ਸ਼ੁਰੂ ਕੀਤਾ ਜਾਏਗਾ?
ਜਿਹੜੀਆਂ ਵਿਰੋਧੀ ਮੈਨੂੰ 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 ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਵਿਰੋਧੀ ਪਾਰਟੀਆਂ ਕਦੇ ਸਰਕਾਰ 'ਚ ਨਹੀਂ ਰਹੀਆਂ, ਕਦੇ ਕਾਂਗਰਸ ਪਾਰਟੀ ਸਰਕਾਰ 'ਚ ਨਹੀਂ ਰਹੀ, ਕਦੇ ਅਕਾਲੀ ਦਲ ਬੀਜੇਪੀ ਨਹੀਂ ਰਹੀ। ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਪੰਜਾਬ 'ਚ, ਉਸ ਸਮੇਂ ਕਰਜ਼ਾ ਜਿਹੜਾ ਦੋ ਲੱਖ ਸੰਤਾਲੀ ਹਜ਼ਾਰ ਕਰੋੜ ਨੂੰ ਕ੍ਰਾਸ ਕਰ ਗਿਆ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਈ, ਸਾਢੇ ਤਿੰਨ ਲੱਖ ਕਰੋੜ ਨੂੰ ਕ੍ਰਾਸ ਕਰ ਗਿਆ। ਸੋ ਮੈਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦੇ ਕਿਹੜੇ ਵਿਦਵਾਨ ਖਜ਼ਾਨਾ ਮੰਤਰੀ ਲਾਏ ਹੋਏ ਸੀ ਜਿਨ੍ਹਾਂ ਨੂੰ ਪਤਾ ਨਹੀਂ ਲੱਗਿਆ ਕਿ ਖਜ਼ਾਨਾ ਪੰਜਾਬ ਸਰਕਾਰ ਤੇ ਆਪਣਾ ਕਰਜ਼ਾ ਚੜਾ ਰਹੇ ਨੇ। ਇਹ ਸਾਰਾ ਕਰਜ਼ਾ ਕਾਂਗਰਸ, ਅਕਾਲੀ ਦਲ, ਬੀਜੇਪੀ ਵੇਲੇ ਚੜਾਇਆ ਗਿਆ। ਅਸੀਂ ਤਾਂ ਬਲਕਿ ਉਹਨੂੰ ਘਟਾ ਰਹੇ ਹਾਂਗੇ। ਪਹਿਲਾਂ ਉਹ ਪੰਜਾਹ ਪਰਸੈਂਟ ਦਾ ਕਰਜ਼ਾ ਲੈਂਦੇ ਸੀਗੇ, ਅਸੀਂ ਉਹ ਘਟਾ ਕੇ ਜਿਹੜੀ ਦਰ ਆ ਉਹ ਅੜਤਾਲੀ ਪਰਸੈਂਟ ਤੇ ਲਿਆਂਦੀ। ਅਸੀਂ ਲਗਾਤਾਰ ਡਿਕਲਾਈਨ ਕਰ ਰਹੇ ਹਾਂਗੇ, ਸਾਡੇ ਯਤਨ ਨੇਗੇ। ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ 'ਚ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਪੰਜਾਬ ਦੇ ਅੰਦਰ, ਉਸ ਸਮੇਂ ਇਕਾਹਠ ਸੌ ਕਰੋੜ ਰੁਪਇਆ ਕਮਾਇਆ ਜਾਂਦਾ ਸੀਗਾ, ਇੱਕ ਸਾਲ 'ਚ ਇਕਾਹਠ ਸੌ ਕਰੋੜ ਦਾ ਮਾਲੀਆ ਸੀਗਾ। ਅੱਜ ਉਹ ਵੱਧ ਕੇ ਦਸ ਹਜ਼ਾਰ ਤਿੰਨ ਸੌ ਪਚਵੰਜਾ ਕਰੋੜ ਨੂੰ ਪਹੁੰਚ ਗਿਆ।
ਦਸ ਹਜ਼ਾਰ ਤਿੰਨ ਸੌ ਪਚਵੰਜਾ ਕਰੋੜ ਰੁਪਈਆ ਤਿੰਨਾਂ ਸਾਲਾਂ 'ਚ ਅਸੀਂ ਲੈ ਗਏ, ਯਾਨੀ ਕਿ ਚਾਲੀ ਪਰਸੈਂਟ ਤੋਂ ਉੱਤੇ ਦਾ ਇਜ਼ਾਫਾ 'ਚ ਕੀਤਾ ਗਾ। ਇਸੇ ਤਰ੍ਹਾਂ ਜਿਹੜੀ ਜੀਐਸਟੀ ਆ, ਇਹ ਕੰਪਨਸੇਸ਼ਨ ਤੇ ਚੱਲਦੇ ਸੀ ਕਾਂਗਰਸ ਵਾਲੇ, ਇਹ ਕੰਪਨਸੇਸ਼ਨ ਤੇ ਡਿਪੈਂਡ ਕਰਦੇ ਸੀਗੇ। ਅਸੀਂ ਆਪਦੇ ਖਜ਼ਾਨਾ ਭਰਨ ਦੇ ਲਈ ਜਿਹੜਾ ਇਹਨਾਂ ਸਮੇਂ ਪੰਦਰਾਂ ਹਜ਼ਾਰ ਕਰੋੜ ਰੁਪਇਆ ਸੀਗਾ, ਅੱਜ ਉਹ ਚੌਵੀ ਹਜ਼ਾਰ ਕਰੋੜ ਨੂੰ ਟੱਚ ਕਰ ਗਿਆ। ਸੋ ਅਸੀਂ ਲਗਾਤਾਰ ਜਿਹੜੀ ਟੈਕਸ ਚੋਰੀ ਇਹਨਾਂ ਦੇ ਸਮੇਂ ਦੇ ਅੰਦਰ ਰਾਸਤਿਆਂ 'ਚ ਹੁੰਦੀ ਸੀ, ਆਪਦੇ ਬੰਦਿਆਂ ਰਾਹੀਂ ਟੈਕਸ ਚੋਰੀ ਕਰਾਉਂਦੇ ਸੀਗੇ, ਅੱਜ ਉਹ ਸਾਰੀ ਟੈਕਸ ਚੋਰੀ ਜਿਹੜੀ ਆ ਬੰਦ ਕੀਤੀ ਹੈ। ਇਹੀ ਕਾਰਨ ਆ ਕਿ ਅੱਜ ਪੰਜਾਬ ਦਾ ਖਜ਼ਾਨਾ ਭਰ ਰਿਹਾ, ਤਾਂ ਹੀ ਆ ਕਿ ਅੱਜ ਅਸੀਂ ਪੰਜਾਹ ਹਜ਼ਾਰ ਨੌਕਰੀਆਂ ਢਾਈ ਸਾਲਾਂ 'ਚ ਪੰਜਾਬ ਦੇ ਬੇਰੁਜ਼ਗਾਰ ਲੋਕਾਂ ਨੂੰ ਦਿੱਤੀਆਂ ਨੇਗੀਆਂ। ਇਹੀ ਕਾਰਨ ਹੈ ਕਿ ਅੱਜ ਪੰਜਾਬ ਦਾ ਜਿਹੜਾ ਨੌਜਵਾਨ ਸੀਗਾ ਫੋਰਨ 'ਚ ਜਾਣ ਨੂੰ ਠੱਲ ਮਿਲੀ ਆ, ਜਿਹੜਾ ਬ੍ਰੇਨ ਡਰੇਨ ਹੋ ਰਿਹਾ ਸੀਗਾ, ਫੋਰਨ ਜਾ ਰਿਹਾ ਸੀਗਾ, ਉਹਦੇ 'ਚ ਕਮੀ ਆਈ ਆ। ਤੁਸੀਂ ਜਾ ਕੇ ਚੈੱਕ ਕਰ ਲਓ ਸਾਰੇ ਜਾਣੇ, ਅੱਜ ਪੰਜਾਬ ਦੇ ਹਰੇਕ ਕਾਲਜ ਦੇ ਅੰਦਰ, ਹਰੇਕ ਯੂਨੀਵਰਸਿਟੀ ਦੇ ਅੰਦਰ ਦਾਖਲੇ ਵਧੇ ਨੇ। ਉਹ ਦਾਖਲੇ ਕਿਉਂ ਵਧੇ ਨੇ? ਤਾਂ ਵਧੇ ਨੇ ਜੇਕਰ ਸਾਡੇ ਬੱਚੇ ਫੋਰਨ 'ਚ ਜਾਣੋਂ ਰੁਕੇ ਨੇ, ਨਹੀਂ ਤਾਂ ਪਲੱਸ ਟੂ ਤੋਂ ਬਾਅਦ ਸਾਰੇ ਚਲੇ ਜਾਂਦੇ ਸੀਗੇ। ਜੇ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਆਪਣੀਆਂ ਟੈਕਨੀਕਲ ਕਾਲਜ ਦੀਆਂ, ਆਪਣੇ ਇੰਜੀਨੀਅਰ ਕਾਲਜ ਦੀਆਂ ਪੰਦਰਾਂ ਪਰਸੈਂਟ ਸੀਟਾਂ ਵਧਾਉਣੀਆਂ ਪਈਆਂ, ਉਹ ਤਾਂ ਵਧਾਉਣੀਆਂ ਪਈਆਂ ਨੇ ਕਿ ਉਹਨਾਂ ਕੋਲੇ ਐਪਲੀਕੈਂਟ ਜ਼ਿਆਦਾ ਆ ਗਏ, ਉਹਨਾਂ ਕੋਲੇ ਬੱਚੇ ਜ਼ਿਆਦਾ ਆ ਗਏ, ਤਾਂ ਹੀ ਵਧਾਉਣੀਆਂ ਪਈਆਂ ਨੇ। ਇਹ ਮੈਂ ਨਹੀਂ, ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ।
ਪੰਜਾਬ ਦੀਆਂ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਕਦੋਂ ਸ਼ੁਰੂ ਕੀਤਾ ਜਾ ਰਿਹਾ ਜੀ?
ਜਿਹੜਾ ਹਰਿਆਣਾ ਹਰਿਆਣਾ ਦੇ ਮੁੱਖ ਮੰਤਰੀ ਰੋਪੜ ਵਿੱਚ ਪਹੁੰਚੇ ਸੀਗੇ, ਉਹਨਾਂ ਨੇ ਕਿਸਾਨਾਂ ਨੂੰ ਇਹ ਕਿਹਾਗਾ ਵੀ ਜੇਕਰ ਬੀਜੇਪੀ ਦੀ ਸਰਕਾਰ ਆਉਣ ਵਾਲੇ ਸਮੇਂ 'ਚ ਬਣਦੀ ਹੈ ਪੰਜਾਬ 'ਚ ਐਮਐਸਪੀ ਦਿੱਤੀ ਜਾਵੇਗੀ ਸਾਰੀਆਂ ਫਸਲਾਂ ਤੇ। ਕਿਵੇਂ ਦੇਖਦੇ?
ਦੇਖੋ, ਬੀਜੇਪੀ ਭੁੱਲ ਜੇ ਕਿ ਪੰਜਾਬ 'ਚ ਉਹਨਾਂ ਦਾ ਕੋਈ ਨਾਮ ਲੇਵਾ ਬਚੂਗਾ। ਪੰਜਾਬ 'ਚ ਬੀਜੇਪੀ ਨੂੰ ਕੋਈ ਪਿਆਰ ਨਹੀਂ ਕਰਦਾ। ਉਹਨਾਂ ਦੀ ਇੱਕ ਮੈਂਬਰ ਪਾਰਲੀਮੈਂਟ ਦੀ ਫਿਲਮ ਆਈ ਸੀ, ਉਹਨੂੰ ਦੇਖਣ ਲਈ ਇੱਕ ਵੀ ਪੰਜਾਬੀ ਨੇ ਟਿਕਟ ਨਹੀਂ ਖਰੀਦੀ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਕਿੰਨਾ ਭਾਰਤੀ ਜਨਤਾ, ਜਿੰਨਾ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ, ਉਹ ਤੋਂ ਡਬਲ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਗੇ।
ਚੀਮਾ ਸਾਹਿਬ, ਆਖਰੀ ਸਵਾਲ ਹੈ, ਆਖਰੀ ਸਵਾਲ ਹੈ ਇੱਕ।
ਚੀਮਾ ਸਾਹਿਬ,
ਕੈਬਨਿਟ ਦੇ ਵਿੱਚ ਮੁੱਖ ਮੰਤਰੀ ਤੋਂ ਬਾਅਦ ਤੁਸੀਂ ਤਾਕਤਵਰ ਚਿਹਰਾ ਹੋ, ਤੁਹਾਡੇ ਸ਼ਹਿਰ ਦੇ ਵਿੱਚ ਕੰਪਿਊਟਰ ਟੀਚਰ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ?
ਸਾਰੀਆਂ ਉਹਨਾਂ ਦੀਆਂ ਗੱਲ ਸੁਣ ਲਈਏ। ਉਹਨਾਂ ਦੀ ਜਿਹੜੀ ਮੰਗ ਆ ਇੱਕ ਤਾਂ ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈ ਆ, ਆਨਰੇਬਲ ਹਾਈ ਕੋਰਟ ਦੇ ਅੰਦਰ ਅਸੀਂ ਬਣਾ ਕੇ ਭੇਜ ਦਿੱਤਾ ਗਿਆ ਗਾ। ਔਰ ਦੂਸਰੀ ਮੰਗ ਉਹਨਾਂ ਨੇ ਕੱਲ੍ਹ ਹੀ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਗੱਲ ਕੀਤੀ ਹੈਗੀ, ਸੋ ਉਹਨਾਂ ਨੂੰ ਜਿਹੜਾ ਹੈਗਾ ਇਹ ਆਪਦਾ ਆ ਕੇ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ।
ਦਿੱਲੀ ਪੰਜਾਬ
ਦਿੱਲੀ ਇਲੈਕਸ਼ਨ ਬਾਰੇ, ਦਿੱਲੀ
ਚੀਮਾ ਚੀਮਾ ਸਾਹਿਬ
ਦੀਆਂ ਔਰਤਾਂ ਨੂੰ ਹਜ਼ਾਰ ਰੁਪਏ
ਇਲੈਕਸ਼ਨ।
ਚੀਮਾ ਸਾਹਿਬ ਜਿਹੜੇ ਕੈਂਸਰ ਕੈਂਸਰ ਤੇ ਕੰਮ ਕਰਦੇ ਆ ਕੁਲਵੰਤ ਸਿੰਘ, ਉਹਨਾਂ ਨੇ ਰੋਪੜ ਦੇ ਵਿੱਚ ਪ੍ਰੋਗਰਾਮ ਰੱਖਿਆ ਔਰ ਉਹ ਕਹਿ ਰਹੇ ਆ ਵੀ ਪੰਜਾਬ ਦੇ ਵਿੱਚ ਕਰਪਸ਼ਨ ਹੈ, ਇਸ ਕਰਕੇ ਮੈਂ ਬੱਸਾਂ ਵੀ ਹਰਿਆਣੇ ਨੂੰ ਦੇ ਰਿਹਾ ਔਰ ਹਰਿਆਣੇ ਦੇ ਅ, ਮਤਲਬ ਮੁੱਖ ਮੰਤਰੀ ਨੂੰ ਉੱਥੇ ਅ, ਮੁੱਖ ਮਹਿਮਾਨ ਬਣਾ ਰਹੇ ਨੇ।
ਮਹੀਨਾ ਕਦੋਂ ਸ਼ੁਰੂ ਕੀਤਾ ਜਾ ਰਿਹਾ? ਚੀਮਾ ਸਾਹਿਬ,
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਦੇਖੋ, ਉਹਨਾਂ ਦੀ ਆਪਣੀ ਨਿੱਜੀ ਰਾਏ ਹੋਊਗੀ, ਪਰ ਲੇਕਿਨ ਜਦੋਂ ਦੀ ਸਰਕਾਰ ਆਈ ਆ ਸਭ ਤੋਂ ਵੱਧ ਕਰਪਸ਼ਨ ਖਤਮ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਅਸੀਂ ਜ਼ੋਰ ਲਾ ਰਹੇ।
ਸਰ, ਦਿੱਲੀ ਇਲੈਕਸ਼ਨ ਨੂੰ ਲੈ ਕੇ
ਸਰ ਹਜ਼ਾਰ ਰੁਪਏ ਮਹੀਨਾ ਕਦੋਂ ਸ਼ੁਰੂ ਕੀਤਾ ਜਾ ਰਿਹਾ?
ਦਿੱਲੀ ਚੋਣਾਂ ਬਾਰੇ ਕੀ ਕਹਿਣਾ ਚਾਹੋਗੇ? ਹਾਂਜੀ, ਦਿੱਲੀ ਚੋਣਾਂ ਬਾਰੇ ਕੀ ਕਹਿਣਾ ਚਾਹੋਗੇ?
ਔਰਤਾਂ ਨੂੰ ਹਜ਼ਾਰ ਰੁਪਏ ਮਹੀਨਾ।
ਦਿੱਲੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਆਪਣਾ ਰਿਕਾਰਡ ਸੁਧਾਰੂਗੀ, ਪਹਿਲਾਂ ਨਾਲੋਂ ਵੱਧ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਮਿਲਣਗੀਆਂ।
ਪਹਿਲਾਂ ਤਾਂ ਲਗਭਗ ਸੱਤਰ ਸੀ, ਸੱਤਰ ਦੇ ਕਰੀਬ।
Thank you. ਸੱਤਰ ਨਹੀਂ ਨਹੀਂ ਨਹੀਂ।